ਦਿਲਜੀਤ ਦੋਸਾਂਝ ਜੋ ਹੈ, ਜਿਹੜਾ ਕਹਿੰਦਾ ਸਟੇਜ ਦੇ ਉੱਤੇ ਮੈਂ ਪੰਜਾਬੀ ਹਾਂ, ਉਹਦੇ ਤੇ ਕਈ ਤਰ੍ਹਾਂ ਦੇ ਵਿਵਾਦ ਹੁੰਦੇ ਆ। Punjabi University Patiala ਭਾਸ਼ਾ ਦੇ ਨਾਮ ਦੇ ਉੱਤੇ ਬਣੀ ਵਿਸ਼ਵ ਦੀ ਦੂਜੀ ਯੂਨੀਵਰਸਿਟੀ ਹੈ ਇਹ ਸਿਰਫ। ਉੱਥੇ ਪੰਜਾਬੀ 'ਚ ਜੇ ਸਾਈਨ ਕਰਨ ਨੂੰ ਕਹਿਤਾ ਗਿਆ ਵੀਸੀ ਸਾਹਿਬ ਵੱਲੋਂ, ਬੜਾ ਸ਼ਲਾਘਾਯੋਗ ਕਦਮ ਹੈ। ਜਿਹੜਾ ਬੰਦਾ ਧਰਮਿੰਦਰ ਜੀ ਇੰਨਾ ਪੜ੍ਹਿਆ ਲਿਖਿਆ ਕਿ ਇੱਕ ਡਿਪਾਰਟਮੈਂਟ ਨੂੰ ਉਹ ਚਲਾਵੇ ਜਾਂ ਉੱਥੇ ਪ੍ਰੋਫੈਸਰ ਬਣ ਜੇ ਜਾਂ ਉੱਥੇ ਹੈੱਡ ਬਣ ਜੇ, ਤਾਂ ਉਹ ਸਾਰੀ ਜ਼ਿੰਦਗੀ 'ਚ ਪੰਜਾਬੀ ਦੇ ਚਾਰ ਅੱਖਰ ਨਹੀਂ ਸਿੱਖ ਸਕੂਗਾ। ਜਦੋਂ ਮੈਂ ਸਨੀ ਦਿਓਲ ਹੋਣਾਂ ਨੂੰ ਮਿਲਿਆ ਆ, ਪੰਜਾਬੀ ਦੇ ਵਰਡ ਇੰਗਲਿਸ਼ 'ਚ ਲਿਖ ਕੇ ਦੇ ਦੇਂਗਾ, ਤਾਂ ਕਹਿੰਦੇ ਮੈਂ ਬੋਲ ਸਕਦਾ, ਬੜੀ ਸੋਹਣੀ ਬੋਲਦਾ ਮੈਂ। ਗੱਲ ਇਹ ਹੈ ਕਿ ਸਾਨੂੰ ਪੰਜਾਬੀ ਦੀ ਸਮਝ ਧਰਮਿੰਦਰ ਜੀ ਹੋਣੀ ਚਾਹੀਦੀ ਹੈ, ਜੇ ਅਸੀਂ ਖਾਸ ਕਰ ਪੰਜਾਬੀ ਯੂਨੀਵਰਸਿਟੀ ਦੇ ਵਿੱਚ ਆ।
ਹੂੰ Punjabi University Patiala ਕਾਫੀ ਚਰਚਾ ਦੇ ਵਿੱਚ ਰਹਿੰਦੀ ਹੈ। ਪਿੱਛੇ ਜਿਹੇ ਗ੍ਰਾਂਟਾਂ ਨੂੰ ਲੈ ਕੇ ਵੀ ਸਵਾਲ ਖੜ੍ਹੇ ਹੋਏ, ਭਰਤੀਆਂ ਨੂੰ ਲੈ ਕੇ ਸਵਾਲ ਖੜ੍ਹੇ ਹੋਏ, ਵਿੱਤੀ ਸੰਕਟ ਦੇ ਵਿੱਚ ਯੂਨੀਵਰਸਿਟੀ ਆ ਗਈ ਸੀ ਤੇ ਵਾਈਸ ਚਾਂਸਲਰਸ ਨੂੰ ਲੈ ਕੇ ਵੀ ਇਹ ਸੁਰਖੀਆਂ ਦੇ ਵਿੱਚ ਰਹੀ ਹੈ ਯੂਨੀਵਰਸਿਟੀ ਕਿ ਇੱਕ ਵਾਈਸ ਚਾਂਸਲਰ ਦਾ ਕਾਰਜਕਾਲ ਵੱਧ ਗਿਆ, ਫਿਰ ਉਸ ਤੋਂ ਬਾਅਦ ਦੇ ਵਿੱਚ ਉਹਦੀ ਜਦੋਂ ਕਹਿ ਲਈਏ ਕਿ ਕਾਰਜਕਾਲ ਸਮਾਪਤ ਹੋ ਗਿਆ ਤਾਂ ਇੱਕ ਅਧਿਕਾਰੀ ਨੂੰ ਜ਼ਿੰਮੇਵਾਰੀਆਂ ਦੇ ਦਿੱਤੀਆਂ ਗਈਆਂ। ਉਸ ਤੋਂ ਬਾਅਦ ਦੇ ਵਿੱਚ ਨਵੇਂ ਵਾਈਸ ਚਾਂਸਲਰ ਜਿਹੜੇ ਆਉਣ ਤੱਕ ਕਾਫੀ ਕੰਮਕਾਜ ਪ੍ਰਭਾਵਿਤ ਹੋਏ। ਤਾਂ ਹੁਣ Punjabi University ਨੇ ਇੱਕ ਵੱਡਾ ਫੈਸਲਾ ਲਿਆ ਹੈ। ਇਹਨਾਂ ਦੇ ਨਵੇਂ ਜਿਹੜੇ ਪਿਛਲੇ ਸਮੇਂ ਦੌਰਾਨ ਅਹੁਦਾ ਸੰਭਾਲ ਕੇ ਆਏ ਨੇ ਡਾਕਟਰ ਜਗਦੀਪ ਸਿੰਘ, ਉਹਨਾਂ ਨੇ ਇੱਕ ਸਰਕੂਲਰ ਜਾਰੀ ਕੀਤਾ ਹੈ ਤੇ ਹਵਾਲਾ ਇਹ ਦਿੱਤਾ ਹੈ, ਕਹਿੰਦੇ ਜੀ ਪੰਜਾਬੀ ਦੇ ਨਾਂ ਦੇ ਉੱਤੇ ਬਣੀ ਹੋਈ ਇਹ ਪੰਜਾਬੀ ਯੂਨੀਵਰਸਿਟੀ ਹੈ ਤਾਂ ਇਹਦੇ ਵਿੱਚ ਕੰਮਕਾਜ ਜ਼ਿਆਦਾ ਪੰਜਾਬੀ 'ਚ ਹੋਣਾ ਚਾਹੀਦਾ ਹੈ। ਤੇ ਸਰਕੂਲਰ ਦੇ ਮੁਤਾਬਕ ਸਾਰੇ ਜਿੰਨੇ ਵੀ ਮੁਲਾਜ਼ਮ ਨੇ, ਚਾਹੇ ਉਹ ਪ੍ਰੋਫੈਸਰ ਨੇ, ਚਾਹੇ ਉਹ ਉੱਥੇ ਦਰਜਾ ਚਾਰ ਕਰਮਚਾਰੀ ਨੇ, ਕਿਸੇ ਵੀ ਕੰਮ ਦੇ ਉੱਤੇ ਲੱਗੇ ਨੇ, ਉਹ ਸਾਰੇ ਆਪਣੇ ਦਸਤਖਤ ਪੰਜਾਬੀ ਦੇ ਵਿੱਚ ਕਰਨਗੇ ਤੇ ਜਿੰਨੇ ਕੁ ਸਰਕੂਲਰ ਜਾਂ ਕਹਿ ਲਈਏ ਚਿੱਠੀਆਂ ਦਾ ਆਦਾਨ ਪ੍ਰਦਾਨ ਹੋਵੇਗਾ, ਦਸਤਾਵੇਜ਼ ਹੋਣਗੇ, ਉਹਨਾਂ ਦੇ ਉੱਤੇ ਵੀ ਪੰਜਾਬੀ ਦੇ ਵਿੱਚ ਹੀ ਦਸਤਖਤ, ਹਸਤਾਖਰ ਕਹਿ ਦਿੰਦੇ ਆ, ਉਹ ਹੋਣਗੇ। ਇਹ ਇੱਕ ਆਪਣੇ ਆਪ ਦੇ ਵਿੱਚ ਵੱਡਾ ਫੈਸਲਾ ਹੈ। ਉਹਨਾਂ ਨੇ ਹਵਾਲਾ ਵੀ ਦਿੱਤਾ ਹੈ, ਕਹਿੰਦੇ ਜੀ ਡਾਕਟਰ ਜਗਦੀਪ ਸਿੰਘ ਹੋਰੀਂ ਵੀ ਪੰਜਾਬੀ ਪੰਜਾਬੀ ਦੇ ਨਾਮ ਦੇ ਉੱਤੇ ਬਣੀ ਹੋਈ ਇੱਕ ਯੂਨੀਵਰਸਿਟੀ ਹੈ ਤਾਂ ਇਸ ਕਰਕੇ ਸਾਡੀ ਇਹ ਮੁੱਢਲੀ ਜ਼ਿੰਮੇਵਾਰੀ ਬਣਦੀ ਹੈ ਕਿ ਅਸੀਂ ਪੰਜਾਬੀ ਨੂੰ ਪ੍ਰਫੁੱਲਤ ਕਰੀਏ। ਪਰ ਇਹਦੇ ਨਾਲ ਇੱਕ ਹੋਰ ਸਵਾਲ ਖੜ੍ਹਾ ਹੋ ਗਿਆ। ਉਹ ਕਹਿੰਦੇ ਜੀ ਕੁਝ ਮਾਹਰ ਨੇ ਜਾਂ ਜਿਹੜੇ ਉੱਥੋਂ ਦੇ ਅਧਿਕਾਰੀ ਨੇ, ਉਹ ਕਹਿੰਦੇ ਕਈਆਂ ਨੂੰ ਪੰਜਾਬੀ ਲਿਖਣੀ ਪੜ੍ਹਨੀ ਬਹੁਤ ਘੱਟ ਆਉਂਦੀ ਹੈ, ਕਈਆਂ ਦੀਆਂ ਜਿਵੇਂ ਕਿਸੇ ਹੋਰ ਸਟੇਟ ਤੋਂ ਆ ਕੇ ਯੂਨੀਵਰਸਿਟੀ 'ਚ ਜੌਬ ਕੀਤੀ ਹੁੰਦੀ, ਹਾਲਾਂਕਿ ਪੰਜਾਬੀ ਦਾ ਪੇਪਰ ਤਾਂ ਉਹਨਾਂ ਨੂੰ ਵੀ ਕਹਿੰਦੇ ਦੇਣਾ ਪੈਂਦਾ ਹੈ, ਪਰ ਕਹਿੰਦੇ ਉਹਨਾਂ ਲਈ ਪੰਜਾਬੀ ਜਿਹੜੀ ਸਿੱਖਣੀ ਆ ਉਹ ਇੱਕ ਵੱਡੀ ਚੁਣੌਤੀ ਹੋ ਸਕਦੀ ਹੈ। ਪਰ ਫੈਸਲਾ ਬੜਾ ਅਹਿਮ ਮੰਨਿਆ ਜਾ ਰਿਹਾ ਜੀ।
ਜੀ ਧਰਮਿੰਦਰ ਜੀ, ਇੱਕ ਟੋਰਾਂਟੋ ਮੈਟਰੋਪੋਲੀਟਨ ਯੂਨੀਵਰਸਿਟੀ ਹੈ ਕੈਨੇਡਾ ਦੀ, ਟੋਰਾਂਟੋ ਮੈਟਰੋਪੋਲੀਟਨ ਯੂਨੀਵਰਸਿਟੀ, ਸਾਡੇ ਪੰਜਾਬ ਦੇ ਕਈ ਬੱਚੇ ਉੱਥੇ ਪੜ੍ਹਨ ਜਾਂਦੇ ਨੇ ਟੋਰਾਂਟੋ ਸਾਈਡ ਤੇ।
ਹੂੰ
ਇਹਨੂੰ ਈਸਟ ਕੋਸਟ ਕਿਹਾ ਜਾਂਦਾ ਹੈ ਕੈਨੇਡਾ ਦਾ।
ਹੂੰ
ਉਹਨਾਂ ਨੇ ਇੱਕ ਕੋਰਸ ਸ਼ੁਰੂ ਕੀਤਾ ਆ ਪੰਜਾਬੀ ਸੁਟਰ ਸੁਪਰਸਟਾਰ ਦਿਲਜੀਤ ਦੋਸਾਂਝ ਦੇ ਨਾਮ ਤੇ।
ਹੂੰ
ਦਿਲਜੀਤ ਦੋਸਾਂਝ ਜੋ ਹੈ, ਜਿਹੜਾ ਕਹਿੰਦਾ ਸਟੇਜ ਦੇ ਉੱਤੇ ਮੈਂ ਪੰਜਾਬੀ ਹਾਂ, ਉਹਦੇ ਤੇ ਕਈ ਤਰ੍ਹਾਂ ਦੇ ਵਿਵਾਦ ਹੁੰਦੇ ਆ।
ਸਿਰਫ ਇੰਨਾ ਕਹਿਣ ਤੇ ਕਿ ਪੰਜਾਬੀ ਆ ਗਏ ਓਏ, ਮਾਫ ਕਰੋ ਮੈਂ ਪੰਜਾਬੀ ਹਾਂ ਨਹੀਂ, ਪੰਜਾਬੀ ਆ ਗਏ। ਸੋ ਹਰੇਕ ਇੰਟਰਵਿਊ 'ਚ ਦਿਲਜੀਤ ਦੋਸਾਂਝ ਨੇ ਕਿਹਾ ਕਿ ਜੀ ਮੈਂ ਪੰਜਾਬੀ ਹਾਂ, ਮੈਂ ਪੰਜਾਬ ਤੋਂ ਆਇਆ।
ਹੂੰ
ਜੋ ਹਿੰਦੀ 'ਚ ਵੀ ਬੋਲਦਾ ਤਾਂ ਵੀ ਉਹ ਕਹਿੰਦਾ ਆ ਕਈ ਵਾਰ ਇੰਟਰਵਿਊ ਦੇ ਵਿੱਚ ਕਿ हम पंजाब से आए हैं जी, तो क्या है अगर हमने बोल दिया कि पंजाब से आए, अगर आप बिहार से आए हो तो हम कैसे आप कहोगे कि जी मैं बिहार से नहीं हूँ। ਸੋ Punjabi University Patiala ਭਾਸ਼ਾ ਦੇ ਨਾਮ ਦੇ ਉੱਤੇ ਬਣੀ ਵਿਸ਼ਵ ਦੀ ਦੂਜੀ ਯੂਨੀਵਰਸਿਟੀ ਹੈ ਇਹ ਸਿਰਫ, ਤੇ ਉੱਥੇ ਪੰਜਾਬੀ 'ਚ ਜੇ ਸਾਈਨ ਕਰਨ ਨੂੰ ਕਹਿਤਾ ਗਿਆ ਵੀਸੀ ਸਾਹਿਬ ਵੱਲੋਂ, ਬੜਾ ਸ਼ਲਾਘਾਯੋਗ ਕਦਮ ਹੈ, ਬੜਾ ਪੰਜਾਬੀ ਪਿਆਰ ਕਰਨ ਵਾਲੇ ਲੋਕਾਂ ਨੂੰ ਉਤਸ਼ਾਹ ਦੇਣ ਵਾਲਾ ਕਦਮ ਹੈ।
ਹੂੰ ਹੂੰ
ਪੰਜਾਬੀ ਬੋਲਦੇ ਇਲਾਕਿਆਂ ਦੀ ਮੰਗ ਅਸੀਂ ਕਰੀ ਜਾਂਦੇ ਹਾਂ, ਅਸੀਂ ਲੜੀ ਜਾਂਦੇ ਹਾਂ।
ਹੂੰ
ਕਿੰਨੀਆਂ ਸਰਕਾਰਾਂ ਧਰਮਿੰਦਰ ਜੀ ਆ ਗਈਆਂ ਰਵਾਇਤੀ ਪਾਰਟੀ ਦੀਆਂ, ਕਦੇ ਕਿਸੇ ਨੇ ਅਜਿਹਾ ਡਿਸੀਜਨ ਨਹੀਂ ਲਿਆ ਕਿ ਭਾਈ ਘੱਟੋ ਘੱਟ ਪੰਜਾਬੀ ਯੂਨੀਵਰਸਿਟੀ ਦੇ ਵਿੱਚ ਅਸੀਂ ਸਾਈਨ ਹੀ ਪੰਜਾਬੀ 'ਚ ਕਰਾ ਲਈਏ।
ਹੂੰ
ਵੈਸੇ ਤਾਂ ਚਲੋ ਸਾਰੀ ਕੋਰਸਪੋਂਡੈਂਸ, ਚਿੱਠੀ ਪੱਤਰ ਪੰਜਾਬੀ 'ਚ ਹੋਣਾ ਚਾਹੀਦਾ ਆ। ਜਦੋਂ ਵਰਲਡ ਲੈਵਲ ਤੇ, ਵਿਸ਼ਵ ਲੈਵਲ ਤੇ ਪੰਜਾਬੀ ਲੋਕ ਇਹ ਮੰਗ ਕਰਨ ਲੱਗ ਜਾਂਦੇ ਆ ਕਿ ਸਾਇੰਸ, ਐਸ ਐਸ ਟੀ ਪੰਜਾਬੀ 'ਚ ਕਿੱਦਾਂ ਪੜ੍ਹਾਈ ਹੈ ਜੀ, ਉਹਦੇ ਤੇ ਖੋਜ ਚੱਲ ਰਹੀ ਹੈ, ਵੱਖੋ ਵੱਖ ਵਿਦਵਾਨ ਇਹਦੇ ਤੇ ਖੋਜ ਕਰ ਰਹੇ ਨੇ, ਤੇ ਉੱਥੇ ਸਾਈਨ ਕਰਨੇ ਵੀ ਸਾਨੂੰ ਮੁਸ਼ਕਲ ਹੋ ਜਾਣ ਤੇ ਅਸੀਂ ਉਸ ਯੂਨੀਵਰਸਿਟੀ ਦੇ ਵਿੱਚ ਜੌਬ ਕਰ ਰਹੇ ਹਾਂ।
ਹੂੰ
ਦੂਜੀ ਗੱਲ ਜਿਹੜੀ ਤੁਸੀਂ ਕਹੀ ਹੈ ਕਿ ਇਸ ਚੀਜ਼ ਦਾ ਵਿਰੋਧ ਹੋ ਰਿਹਾ ਕਿ ਕਈ ਹੋਰ ਯੂਨੀਵਰਸਿਟੀਆਂ ਤੋਂ ਆਏ ਆ ਜੀ, ਨੋ ਡਾਊਟ ਕੋਈ I T sector ਹੋ ਗਿਆ, ਸਾਈਕੋਲੋਜੀ ਹੋ ਗਿਆ, ਮਾਫ ਕਰੋ ਸਾਈਕੈਟਰੀ ਡਿਪਾਰਟਮੈਂਟ ਜਿਹੜਾ ਹੁੰਦਾ ਹੈ ਤੁਹਾਡਾ, ਜਾਂ ਜੀਓਗ੍ਰਾਫੀ ਹੋ ਗਿਆ, ਫਿਜ਼ਿਕਸ ਹੋ ਗਿਆ, ਹੋ ਸਕਦਾ ਆ ਕਈ ਲੋਕ ਬਾਹਰਲੇ ਸਟੇਟਸ 'ਚੋਂ ਆਏ ਹੋਣ, ਉਹਨਾਂ ਨੂੰ ਜੌਬਸ ਦਿੱਤੀਆਂ ਗਈਆਂ ਹੋਣ Punjabi University Patiala 'ਚ, ਸਿਰਫ ਇਸ ਕਰਕੇ ਕਿ ਆਹ ਡਿਪਾਰਟਮੈਂਟ ਅਸੀਂ ਲਾਗੂ ਕਰਨਾ ਆ, ਇਹਨੂੰ ਸ਼ੁਰੂ ਕਰਨਾ ਆ, ਤੈਨੂੰ ਪੰਜਾਬੀ ਆਉਂਦੀ ਹੈ ਨਹੀਂ ਆਉਂਦੀ, ਪਰ ਤੂੰ ਡਿਪਾਰਟਮੈਂਟ ਸ਼ੁਰੂ ਕਰ ਦੇ।
ਹੂੰ ਹੂੰ ਹੂੰ
ਤੇ ਉਹਨੇ ਬੰਦੇ ਨੇ ਡਿਪਾਰਟਮੈਂਟ ਵੀ ਅਸੀਂ ਮੰਨ ਲੈਂਦੇ ਕਿ ਬੜਾ ਕਾਮਯਾਬੀ ਨਾਲ ਚਲਾਤਾ, ਸਕਸੈਸਫੁਲੀ ਜਿਹਨੂੰ ਚਲਾਤਾ, ਤੇ ਯੂਨੀਵਰਸਿਟੀ ਨੂੰ ਉਹਦਾ ਫਾਇਦਾ ਵੀ ਹੋਣ ਲੱਗ ਗਿਆ, ਲੋਕਾਂ ਨੂੰ ਵੀ ਲਾਭ ਹੋਣ ਲੱਗ ਗਿਆ, ਪੰਜਾਬੀਆਂ ਨੂੰ।
ਹੂੰ
ਪਰ ਜਿਹੜਾ ਬੰਦਾ ਧਰਮਿੰਦਰ ਜੀ ਇੰਨਾ ਪੜ੍ਹਿਆ ਲਿਖਿਆ ਕਿ ਇੱਕ ਡਿਪਾਰਟਮੈਂਟ ਨੂੰ ਉਹ ਚਲਾਵੇ ਜਾਂ ਉੱਥੇ ਪ੍ਰੋਫੈਸਰ ਬਣ ਜੇ ਜਾਂ ਉੱਥੇ ਹੈੱਡ ਬਣ ਜੇ, ਤਾਂ ਉਹ ਸਾਰੀ ਜ਼ਿੰਦਗੀ 'ਚ ਪੰਜਾਬੀ ਦੇ ਚਾਰ ਅੱਖਰ ਨਹੀਂ ਸਿੱਖ ਸਕੂਗਾ
ਹੂੰ ਹੂੰ
ਕਿ ਮੈਂ ਆਪਣੇ ਸਾਈਨ ਕਿੱਦਾਂ ਕਰਨੇ ਆ,
ਬਿਲਕੁਲ।
ਜਾਂ ਉਹਨੂੰ ਪੈਂਤੀ ਅੱਖਰੀ ਨਹੀਂ ਆਣੀ ਚਾਹੀਦੀ ਕਿ ਭਾਈ ਆ ਮੈਨੂੰ ਇਸ ਯੂਨੀਵਰਸਿਟੀ 'ਚ ਇਹਦਾ ਨਾਮ ਹੀ ਪੰਜਾਬੀ ਹੈ ਤਾਂ ਮੈਂ ਘੱਟੋ ਘੱਟ ਪੰਜਾਬੀ ਸਿੱਖ ਲਾਂ।
ਹੂੰ
ਤੇ ਜੇ ਧਰਮਿੰਦਰ ਜੀ ਮਾਫ ਕਰਿਓ, ਖੈਰ ਮੈਂ ਉਹਨਾਂ ਲੋਕਾਂ ਤੋਂ ਮਾਫੀ ਮੰਗ ਲੈਂਦਾ, ਹੋ ਸਕਦਾ ਮੇਰਾ ਵਿਰੋਧ ਕਰਨ ਕਈ ਲੋਕ, ਪਰ ਜਿਹੜੇ ਲੋਕਾਂ ਨੂੰ ਨਹੀਂ ਪੰਜਾਬੀ ਆਉਂਦੀ ਨਾ ਜੀ, ਉਹਨਾਂ ਨੂੰ ਸਿੱਖ ਲੈਣੀ ਚਾਹੀਦੀ ਹੈ।
ਹੂੰ ਹੂੰ ਹੂੰ
ਤਕਰੀਬਨ ਪੰਦਰਾਂ ਵੀਹ ਦਿਨ ਤੋਂ ਵੱਧ ਨਹੀਂ ਲੱਗਣੇ ਉਹਨਾਂ ਨੂੰ।
ਹੂੰ
ਇਕੱਲੇ ਸਾਈਨ ਹੀ ਨਾ ਸਿੱਖੋ, ਘੱਟੋ ਘੱਟ ਪੜ੍ਹਨੀ ਸਿੱਖ ਲਓ।
ਹੂੰ
ਇੱਕ ਵਾਰ ਮੈਨੂੰ ਯਾਦ ਹੈ ਜਦੋਂ ਸਨੀ ਦਿਓਲ ਨੂੰ ਮੈਂ ਮਿਲਿਆ ਧਰਮਿੰਦਰ ਜੀ ਇੱਕ ਵਾਰ, ਖੈਰ ਤੁਹਾਡਾ ਵੀ ਨਾਂ ਧਰਮਿੰਦਰ ਹੈ ਤੇ ਉਹਨਾਂ ਦੇ ਪਿਤਾ ਜੀ ਧਰਮਿੰਦਰ ਦਿਓਲ ਨੇ, ਖੈਰ ਇਸ ਦੁਨੀਆ 'ਚ ਨਹੀਂ ਰਹੇ, ਪਰ ਜਦੋਂ ਮੈਂ ਸਨੀ ਦਿਓਲ ਹੋਣਾਂ ਨੂੰ ਮਿਲਿਆ ਆ ਤੇ ਉਹਨਾਂ ਨੂੰ ਮੈਂ ਕਿਹਾ ਜੀ ਆਹ ਚਾਰ ਕੁ ਲਾਈਨਾਂ ਤੁਸੀਂ ਬੋਲਣੀਆਂ, ਕੋਈ ਫੰਕਸ਼ਨ ਸੀਗਾ, ਮੈਂ ਤਾਂ ਖੈਰ ਬਤੌਰ ਪੱਤਰਕਾਰ ਹੀ ਮਿਲਿਆ ਸੀ ਉਹਨਾਂ ਨੂੰ।
ਜੀ,
ਤੇ ਉਹਨਾਂ ਦਾ ਕਹਿਣਾ ਸੀ, ਕਹਿੰਦੇ ਰਵਿੰਦਰ ਮੈਨੂੰ ਪੰਜਾਬੀ ਪੜ੍ਹਨੀ ਨਹੀਂ ਆਉਂਦੀ, ਤੂੰ ਕਹਿੰਦੇ ਮੈਨੂੰ ਅੰਗਰੇਜ਼ੀ 'ਚ ਗੁਰਮੁਖੀ, ਉਹਨਾਂ ਨੇ ਸ਼ਬਦ ਗੁਰਮੁਖੀ ਵਰਤਿਆ ਸੀ, ਕਹਿੰਦੇ ਮੈਨੂੰ ਗੁਰਮੁਖੀ ਪੜ੍ਹਨੀ ਨਹੀਂ ਆਉਂਦੀ, ਲਿਖਣੀ ਵੀ ਨਹੀਂ ਆਉਂਦੀ, ਪਰ ਜੇ ਤੂੰ ਮੈਨੂੰ ਅੰਗਰੇਜ਼ੀ 'ਚ ਗੁਰਮੁਖੀ ਲਿਖ ਕੇ ਦੇ ਦੇਂਗਾ, ਯਾਨੀ ਕਿ ਪੰਜਾਬੀ ਦੇ ਵਰਡ ਇੰਗਲਿਸ਼ 'ਚ ਲਿਖ ਕੇ ਦੇ ਦੇਂਗਾ, ਤਾਂ ਕਹਿੰਦੇ ਮੈਂ ਬੋਲ ਸਕਦਾ, ਬੜੀ ਸੋਹਣੀ ਬੋਲਦਾ ਮੈਂ।
ਹੂੰ ਹੂੰ
ਸੋ ਉਹਨਾਂ ਨੇ ਉਹ ਚਾਰ ਪੰਜ ਲਾਈਨਾਂ ਜਿੰਨੀਆਂ ਕੁ ਮੈਨੂੰ ਜ਼ਰੂਰਤ ਸੀ ਉਹਨਾਂ ਨੇ ਬੋਲੀਆਂ। ਖੈਰ ਉਦੋਂ ਬਾਅਦ ਲੰਮੀ ਮੁਲਾਕਾਤ ਹੋਈ, ਉਹ ਸ਼ੂਟ ਤੇ ਚਲੇ ਗਏ, ਮੈਂ ਆਪਣੇ ਪਾਸੇ ਤੁਰ ਪਿਆ। ਪਰ ਗੱਲ ਇਹ ਹੈ ਕਿ ਸਾਨੂੰ ਪੰਜਾਬੀ ਦੀ ਸਮਝ ਧਰਮਿੰਦਰ ਜੀ ਹੋਣੀ ਚਾਹੀਦੀ ਹੈ, ਜੇ ਅਸੀਂ ਖਾਸ ਕਰ ਪੰਜਾਬੀ ਯੂਨੀਵਰਸਿਟੀ ਦੇ ਵਿੱਚ ਆ।
ਹੂੰ ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।